ਸਦਾ ਹਰ ਵਕਤ ਚੰਚਲਤਾਈਆਂ 'ਚ ਹੀ ਵਸਦੇ ਰਹਿੰਦੇ, ਸ਼ੈਤਾਨੀਆਂ ਵਿੱਚ। ਇਹ ਜਿਹੜੇ ਖੋਟੇ ਆਦਮੀ ਨੇ, ਧਰਮ ਤੋਂ ਹੀਣੇ ਹੈ, ਜਿਨ੍ਹਾਂ ਦੇ ਅੰਦਰ ਪਾਪ ਆਦਿਕ ਹਨ, ਖੁਟਿਆਈ, ਹਰੇਕ ਨਾਲ ਖੁਟਿਆਈ ਕਰਨੀ, ਉਹਨੂੰ ਲੋਕ ਖਰਾ ਕਹਿੰਦੇ ਐ। ਇਹ ਕਲਯੁਗ ਦੇ ਲੱਛਣਾਂ 'ਚ। ਇਸੇ ਪ੍ਰਕਾਰ ਜਿਹੜੇ ਅਗਿਆਨੀ ਹੈ, ਉਹਨਾਂ ਦਾ ਨਾਮ ਪਰਮੇਸ਼ਰ ਦੀ ਪਰਮਾਰਥ ਦੀ ਪਰਖ ਵਾਲੇ ਪਾਰਖੂ ਰੱਖਿਆ ਹੋਇਆ ਹੈ।
ਖੋਟੇ ਕਉ ਖਰਾ ਕਹੈ,
ਕਲਯੁਗ ਦੇ ਲੱਛਣ ਸੁਣੋ ਭਾਈ, ਜਿਹੜੇ ਖੋਟੇ ਆਦਮੀ ਹੈ ਨਾ, ਧਰਮ ਤੋਂ ਹੀਣੇ, ਜਿਨ੍ਹਾਂ ਦਾ ਕੋਈ ਧਰਮ ਨਹੀਂ, ਲਾ ਮਜਹਬ ਕਹਾਉਂਦੇ ਐ, ਉਹਨੂੰ ਕਹਿੰਦੇ ਬੜਾ ਖਰਾ ਆਦਮੀ ਹੈ, ਸਾਡਾ ਕੋਈ ਧਰਮ ਨਹੀਂ ਜਿਹੜਾ ਇਉਂ ਕਹੇ ਕਿ ਅਸੀਂ ਤਾਂ ਸਾਰਿਆਂ 'ਚ ਹੀ ਰਲੇ ਮਿਲੇ ਹੈ। ਇਉਂ ਮਹਾਰਾਜ ਨੇ ਕਿਹਾ, ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ। ਬੇਧਰਮਿਆਂ ਨਾਲ ਦੋਸਤੀ ਕਰਦੇ, ਬੇਧਰਮਿਆਂ ਨਾਲ ਖਾਣਾ ਖਾਂਦੇ ਐ। ਸਿਫਤ ਦੀ ਸਾਰ ਨਾ ਜਾਣਨੀ, ਸਦਾ ਵਸੇ ਸੈਤਾਨ। ਵਾਹਿਗੁਰੂ ਦੀ ਸਿਫਤ ਦੀ ਖਬਰ ਉੱਕਾ ਹੀ ਨਹੀਂ, ਸਦਾ ਹਰ ਵਕਤ ਚੰਚਲਤਾਈਆਂ 'ਚ ਹੀ ਵਸਦੇ ਰਹਿੰਦੇ, ਸ਼ੈਤਾਨੀਆਂ ਵਿੱਚ। ਇਹ ਜਿਹੜੇ ਖੋਟੇ ਆਦਮੀ ਨੇ, ਧਰਮ ਤੋਂ ਹੀਣੇ ਐ, ਜਿਨ੍ਹਾਂ ਦੇ ਅੰਦਰ ਪਾਪ ਆਦਿਕ ਹਨ, ਖੁਟਿਆਈ, ਹਰੇਕ ਨਾਲ ਖੁਟਿਆਈ ਕਰਨੀ, ਉਹਨੂੰ ਲੋਕ ਖਰਾ ਕਹਿੰਦੇ ਐ। ਇਹ ਕਲਯੁਗ ਦੇ ਲੱਛਣਾਂ 'ਚ ਖਰਾ ਸਵੈ ਧਰਮ 'ਚ ਪੱਕਾ ਕਹਿੰਦੇ ਹਨ।
ਖਰੇ ਸਾਰ ਨਾ ਜਾਣੈ।
ਜਿਹੜੇ ਸਵੈ ਧਰਮ ਵਿੱਚ ਪੱਕੇ ਖਰੇ ਅੱਛੇ ਹੈ, ਲਾਇਕ ਜੀਵਨ ਹੈ, ਨਿਸ਼ਕਾਮੀ ਪੁਰਖ ਹੈ, ਉਹਨਾਂ ਦੀ ਖਬਰ ਨਹੀਂ ਅਗਿਆਨੀ ਇਹ ਜੀਵ ਜਾਣਦੇ।
ਅੰਧੇ ਕਾ ਨਾਉ ਪਾਰਖੂ,
ਜਿਹੜੇ ਨਿਰੇ ਹੀ ਅੰਨੇ ਹਨਗੇ, ਅੰਦਰੋਂ ਅੰਦਰਾਂ ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੇ। ਅੰਦਰੋਂ ਵਿਚਾਰ ਦੀਆਂ ਅੱਖਾਂ ਤੋਂ ਬਿਨਾਂ ਵੀ ਅੰਨੇ ਹੈ, ਬਾਹਰ ਸ਼ਾਸਤਰ ਗਿਆਨ ਦੀ ਨਿਗਾਹ ਤੋਂ ਵੀ ਅੰਨੇ ਹੈ। ਉਹ ਝੂਠੇ ਹਨ ਆਪ, ਝੂਠੀ ਉਹਨਾਂ ਦੀ ਬੁੱਧ ਹੈ, ਕੂੜੇ ਪਦਾਰਥਾਂ ਵਾਸਤੇ ਗਾਉਣਾ ਗਾਉਂਦੇ ਹਨ। ਐਸੇ ਪੁਰਖਾਂ ਨੂੰ
ਅੰਧੇ ਕਾ ਨਾਉ ਪਾਰਖੂ,
ਜਿਹੜੇ ਅਗਿਆਨੀ ਹਨ, ਮਨ ਬੁੱਧ ਰੂਪੀ ਨੇਤਰਾਂ 'ਚ ਬ੍ਰਹਮ ਗਿਆਨ ਰੂਪੀ ਨਿਗਾਹ ਨਹੀਂ, ਉਹਨਾਂ ਨਾਮ ਇਹਨਾਂ ਲੋਕਾਂ ਨੂੰ ਪਾਰਖੂ ਰੱਖਿਆ, ਕਹਿੰਦੇ ਬੜਾ ਪਰਖ ਹੈ। ਜਿਹੜਾ ਅੰਨਾ ਹੋਵੇ ਉਹ ਰਸ ਰਤਨ ਦੇ ਜੌਹਰ ਕਿਵੇਂ ਵੇਖ ਸਕਦਾ ਹੈ? ਇਸੇ ਪ੍ਰਕਾਰ ਜਿਹੜੇ ਅਗਿਆਨੀ ਹੈ, ਉਹਨਾਂ ਦਾ ਨਾਮ ਪਰਮੇਸ਼ਰ ਦੀ ਪਰਮਾਰਥ ਦੀ ਪਰਖ ਵਾਲੇ ਪਾਰਖੂ ਰੱਖਿਆ ਹੋਇਆ ਹੈ।
ਕਲੀ ਕਾਲ ਵਿਡਾਣੈ।
ਇਹ ਕਲਯੁਗ ਦੇ ਸਮੇਂ ਦੀ ਅਚਰਜਤਾ ਹੈ, ਜਾਣਨਾ ਕਰੋ।